ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੌਸਮ ਹੈ ਗੜਬੜ ਵਾਲਾ ਚੱਲ ਰਿਹਾ ਥੋੜ੍ਹਾ ਜਿਹਾ, ਕਿਉਂ ਕੱਲ੍ਹ ਦਾ ਪਰਸੋਂ ਦਾ ਚਲੋ ਮੀਂਹ ਪਿਆ ਤਾਂ ਹੈ ਨਹੀਂ ਕੱਲ੍ਹ ਆਪਣੇ, ਫਿਰ ਅੱਜ ਸਵੇਰੋਂ ਸੋਹਣੀ ਝੱਟ ਲਾ ਗਿਆ ਵੀ ਜਿੰਨੇ ਕੁ ਖੇਤ ਖਾਲੀ ਹੋਏ ਤੇ ਤਕਰੀਬਨ ਓਨੇ ਕੁ ਫੇਰ ਭਰ ਗਿਆ। ਇਹ ਨਹੀਂ ਹੈਗਾ ਵੀ ਖੇਤਾਂ ਦੇ ਪਾਣੀ ਬਾਹਰ ਕੱਢਤਾ। ਚਲੋ ਜਿੰਨਾ ਕੁ ਪੈ ਰਿਹਾ ਵਧੀਆ ਹਿਸਾਬ ਗਲੇ ਪੈ ਰਿਹਾ, ਬਹੁਤਾ ਜ਼ਿਆਦਾ ਵੀ ਨਹੀਂ ਹੈਗਾ। ਊਂ ਵੀ ਹੈ ਨਹੀਂ ਵੀ ਨਿੱਖਰਦਾ ਹੀ ਹੈ, ਕਿਣਮਣ ਕਣ ਜੀ ਹੋਈ ਜਾਂਦੀ ਹੈ, ਭੂਰ ਜੀ ਕਦੇ ਕਿਤੇ ਗਿਰ ਗਈ, ਕਿਤੇ ਹਟ ਗਈ। ਵੀ ਕਈ ਪਾਸੇ ਦੇਖਿਆ ਹੁਣ ਆਪਾਂ ਨਾ ਖਬਰਾਂ ਵਿੱਚ ਵੀ ਦੇਖਦੇ, ਕਈ ਪਾਸੇ ਪਾਣੀ ਦਾ ਹੜ੍ਹ ਵੀ ਬਹੁਤ ਆਇਆ ਹੋਇਆ, ਕਈ ਪਾਸੇ ਸੋਕਾ ਹੀ ਪਿਆ ਵਾ। ਹੁਣ ਜੱਗੇ ਰਾਹੀਂ ਟਰੈਕਟਰ ਲੈਣ ਗਏ ਤੇ ਜੱਗੇ ਬੌਸ ਕੋਲ ਤੇ ਉਹ ਕਹਿੰਦੇ ਵੀ ਉਹਨਾਂ ਬਾਈ ਦੱਸਦੇ ਉਧਰ ਵੀ ਪਹਿਲੀ ਤਰੀਕ ਤੇ ਸਾਡੇ ਮੀਂਹ ਪਿਆ ਹੀ ਨਹੀਂ ਹੈਗਾ ਗੁਰਦਾਸਪੁਰ ਏਰੀਏ ਦੇ ਵਿੱਚ। ਵੀ ਜਦ ਤੇ ਪਹਿਲੀ ਤੇ ਸਾਡੇ ਧਾਨਾਂ ਦੀ ਲੁਆਈ ਸਟਾਰਟ ਤੀ, ਜਦ ਤੇ ਜਾਂ ਧਾਨ ਲੱਗਣ ਲੱਗ ਗਏ, ਕਹਿੰਦਾ ਮੀਂਹ ਪਿਆ ਹੀ ਨਹੀਂ ਹੈਗਾ, ਕਿਣੀਆਂ ਵੀ ਨਹੀਂ ਗਿਰੀਆਂ ਹੈਗੀਆਂ ਸਾਡੇ ਕੋਈ। ਵੀ ਚਲੋ ਸਾਡੇ ਸੋਹਣਾ ਪਈ ਜਾਂਦਾ, ਪਰ ਹੁਣ ਥੋੜ੍ਹਾ ਜਿਹਾ ਚਲੋ ਜ਼ਿਆਦਾ ਵੀ ਕਹਿ ਸਕਦੇ ਕਿ ਉਹ ਕਿਆਰਾ ਜੀ ਭਰਦਾ ਵੀ ਉਹ ਕੰਮ ਬਰਸਾਤ ਵਾਲਾ ਚੱਲਿਆ ਵਾ ਪੂਰਾ ਐਨ। ਕਿਣਮਣ ਕਾਣੀ ਜੀ ਅੱਜ ਸਵੇਰ ਦੀ ਵੀ ਹੋਈ ਜਾਂਦੀ, ਸਵੇਰੋਂ ਸੋਹਣਾ ਪੈ ਲਿਆ, ਇੱਕ ਝੱਟ ਜੀ ਲਾਈ ਹੈ ਵੀ ਐਨੇ ਜਿਹੜਾ ਪਾਣੀ ਘੱਟਦਾ ਕਰ ਗਿਆ ਪੂਰਾ ਸਾਡੇ ਸਾਰਿਆਂ ਦੇ। ਬੜੀ ਗੱਲ ਇਹ ਹੈ ਵੀ ਮੌਸਮ ਆ ਜਿਹੜਾ, ਮੌਸਮ ਬਹੁਤ ਕੰਮ ਦਾ ਠੰਡਾ ਹੋ ਗਿਆ ਹੁਣ। ਨਹੀਂ ਬੱਟ ਜਾਂ ਬਹੁਤ ਗਰਮੀ ਹੋਈ ਵੀ ਤੀ, ਵੀ ਮੌਸਮ ਹੋ ਗਿਆ ਠੰਡਾ। ਚਲੋ ਹੁਣ ਮੀਂਹ ਆਲੇ ਦੁਆਲੇ ਪੈਂਦੇ ਤਾਂ ਹੈਗੇ ਜ਼ਰੂਰ। ਕੱਲ੍ਹ ਨਦੀ ਵੀ ਆਈ ਵੀ ਤੀ ਸਾਡੇ, ਨਦੀ ਨੇ ਵੀ ਰਸਤਾ ਜਿਹਾ ਕਰ ਲਿਆ ਮਾੜਾ ਜਿਹਾ, ਨਦੀ ਦੀ ਸਫਾਈ ਹੋਣੇ ਵਾਲੀ ਆ, ਸਫਾਈਆਂ ਨਹੀਂ ਹੁੰਦੀਆਂ ਹੈਗੀਆਂ। ਪਿਛਲੀ ਵਾਰ ਜਦ ਨਦੀ ਟੁੱਟੀ ਦੀ ਉਹ ਟਾਈਮ ਦੇਖੋ ਕਿਹੜੇ ਹਿਸਾਬ ਨਾਲ ਸਰਕਾਰਾਂ ਦੇ ਬੰਦੇ ਘੁੰਮਣ ਲੱਗ ਗਏ, MLA ਵੀ ਸਾਰੇ ਆਏ ਵੇ ਤੇ। ਜਦ ਤਾਂ ਗੱਲਾਂ ਐਂ ਕਰਦੇ ਤੇ ਵੀ ਉਹ ਹੁਣੇ ਸਾਫ਼ ਕਰਾ ਦੇਣੀ, ਅਸੀਂ ਐਂ ਕਰ ਦੇਣਾ, ਐਂ ਕਰਨਾ, ਟੁੱਟੀ ਹੋਈ ਨੂੰ ਬੰਨ੍ਹ ਲੱਗਣ ਵਾਸਤੇ ਹੀ ਫੌਜ ਵੀ ਪਹੁੰਚ ਗਈ ਸੀ। ਸਾਰਾ ਕੁਝ ਟਾਈਮ ਗਲੇ ਹੁੰਦਾ, ਇਹ ਦੇਖਦੇ ਵੀ ਨੁਕਸਾਨ ਕਦ ਬੰਦੇ ਦਾ ਹੋਵੇ, ਕਦ ਵੀ ਤੇ ਚਾਰ ਪੈਸੇ ਖਾਣੇ ਨੂੰ ਮਿਲੇ। ਇਹ ਹੀਲੇ ਹੋਏ ਵੇ ਸਾਡੇ ਸਾਰੇ ਸਰਕਾਰਾਂ ਦੇ। ਜਦ ਤੇ ਕਿਸੇ ਨੇ ਇੱਕ ਕਹੀ ਦਾ ਟੱਕ ਵੀ ਨਹੀਂ ਲਾ ਕੇ ਸਾਫ਼ ਕਰਿਆ ਹੈਗਾ। ਆ ਹੁਣ ਫੇਰ ਉਹੀ ਕੰਮ ਹੋਇਆ ਵਾ। ਕੱਲ੍ਹ ਜੇ ਕਿਤੇ ਪਿੰਡ ਦੇ ਇਕੱਠੇ ਹੋ ਕੇ ਨਾ ਪੁਲੀ ਵਿੱਚ ਬੂਟੀ ਬਾਟੀ ਸਾਫ਼ ਕਰਦੇ, ਮੈਂ ਕਹਿੰਦਾ ਬੂਟੀ ਤੁਸੀਂ ਦੇਖੀ ਹੋਣੀ ਆ, ਕਈ ਵੀਰਾਂ ਨੇ ਨਦੀ ਦੀ ਬੂਟੀ ਪਾਈ ਵੀ ਤੀ, ਵੀ ਇੰਨੇ ਕੁ ਪਾਣੀ ਗਲੇ ਨਦੀ ਟੁੱਟ ਸਕਦੀ ਤੀ, ਤਾਂ ਮੌਸਮ ਉਹਦੀ ਸਾਫ਼ ਸਫਾਈ ਕਰਕੇ ਚੱਲਦੀ ਕਰੀ ਹੈ। ਜਾਣੀ ਨਦੀਆਂ ਹਲੇ ਵੀ ਸਾਫ਼ ਨਹੀਂ ਹੈਗੀਆਂ। ਵੀ ਚਲੋ ਦੇਖਦੇ ਕਿਆ ਕੁਛ ਹੁੰਦਾ, ਕਿਵੇਂ ਦਾ ਚੱਲਦਾ ਪ੍ਰੋਗਰਾਮ। ਬਾਕੀ ਬਹੁਤ ਵੀਰਾਂ ਦਾ ਧੰਨਵਾਦ ਆ, ਚੜ੍ਹਦੀ ਕਲਾ ਰੱਖੇ, ਕਿਰਪਾ ਰੱਖੇ ਮਾਲਕ। ਵੀ ਵੀਰ ਰਾਜਦੀਪ ਸਿੰਘ ਆਪਣਾ ਪਿੰਡ ਡਾਲਾ, ਜ਼ਿਲ੍ਹਾ ਮੋਗੇ ਤੋਂ, ਬਹੁਤ ਧੰਨਵਾਦ ਆ ਵੀਰ ਦਾ। ਵੀ ਚਾਰ ਪੰਜ ਕੁ ਨਾਂ ਚਲੋ ਆਪਾਂ ਬੋਲ ਦਈਦੇ, ਚਾਰ ਪੰਜ ਕੁ ਨਾਂ ਆਪਾਂ ਨਵੇਂ ਆ ਜਾਂਦੇ, ਚਲੋ ਇੰਨੇ ਕੁ ਬੋਲਣੇ ਕੋਈ ਤਕਲੀਫ ਨਹੀਂ ਹੈਗੀ। ਰਾਜਦੀਪ ਸਿੰਘ ਪਿੰਡ ਡਾਲਾ, ਜ਼ਿਲ੍ਹਾ ਮੋਗੇ ਤੋਂ, ਧੰਨਵਾਦ ਹੈ ਵੀਰ ਦਾ। ਸਰਬਜੀਤ ਸਿੰਘ ਵੀਰ ਸੁਲਤਾਨਪੁਰ ਲੋਧੀ ਤੋਂ, ਵੀ ਇਹ ਵੀਰ ਸਾਨੂੰ ਉੱਥੇ ਮਿਲਿਆ ਵੀ ਤਾਂ ਜਦ ਇੱਕ ਵਾਰ ਅਸੀਂ ਬਾਬਾ ਜੀ ਦਾ ਲੰਗਰ ਲਾਉਣ ਗਏ ਤੇ, ਵੀ ਬਹੁਤ ਧੰਨਵਾਦ ਹੈ ਵੀਰ ਦਾ ਇਹਦਾ ਵੀ, ਵੀ ਜਦ ਤੇ ਜੁੜੇ ਹੋਏ ਸਾਡੇ ਗੱਲ, ਕਿਉਂਕਿ ਕਮੈਂਟ ਵੀ ਆਉਂਦੇ ਰਹਿੰਦੇ ਆ, ਗੱਲਾਂ ਬਾਤਾਂ ਵੀ ਹੁੰਦੀਆਂ ਰਹਿੰਦੀਆਂ।
ਬਾਕੀ ਗੁਰਿੰਦਰ ਸਿੰਘ ਬਾਈ ਖੰਨੇ ਤੋਂ ਆ ਇਹ, ਪਿੰਡ ਰਾਹਣ ਕਲਾਂ। ਬਹੁਤ ਧੰਨਵਾਦ ਆ ਵੀਰ ਗੁਰਿੰਦਰ ਸਿੰਘ ਦਾ ਵੀ। ਬਾਕੀ ਕਰਮਜੀਤ ਸਿੰਘ ਬਹਿਬਲਪੁਰ ਤੋਂ ਹੈ ਵੀਰ, ਵੀਰ ਦਾ ਵੀ ਧੰਨਵਾਦ, ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਰੱਖੇ। ਅਵਤਾਰ ਸਿੰਘ ਮੁੰਡੀ ਸ਼ਾਹਪੁਰ ਤੋਂ, ਬਾਈ ਤੇ ਵੀ ਮਿਹਰਾਂ ਭਰਿਆ ਹੱਥ ਬਾਬਾ ਨਾਨਕ ਰੱਖਿਆ ਐਨ ਕਿਰਪਾ ਰੱਖੇ ਬਾਈ, ਬਹੁਤ ਪਿਆਰ ਹੈ। ਵੀ ਕਈ ਵਾਰ ਫੋਨ ਪਰ ਵੀ ਆਪਣੀ ਗੱਲਾਂ ਹੁੰਦੀਆਂ ਰਹਿੰਦੀਆਂ, ਬਾਕੀ ਮੈਸੇਜਾਂ 'ਚ ਵੀ ਗੱਲਾਂ ਹੁੰਦੀਆਂ ਰਹਿੰਦੀਆਂ। ਚਲੋ ਆਪਾਂ ਵੀਡੀਓ ਦੇ ਥਰੂ ਇੱਧਰ ਉੱਧਰ ਮਿਲਦੇ ਰਹਿੰਦੇ ਆ, ਬਸ ਪਿਆਰ ਵੱਧਦਾ ਰਹਿੰਦਾ ਵੀ ਇੱਕਣੇ ਚੱਲੀ ਜਾਵੇ ਕੰਮ। ਅਮਰਜੀਤ ਸਿੰਘ ਭਾਟੀਆ ਵੀ ਪਟਿਆਲੇ ਤੋਂ ਵੀਰ, ਇਹਦੇ ਵੀਰ ਦਾ ਧੰਨਵਾਦ ਹੈ। ਬਾਕੀ ਆਪਣਾ ਜਾਂਟਾ ਵੀਰ ਹੈ ਮਨੀਲਾ ਤੋਂ, ਬਹੁਤ ਧੰਨਵਾਦ ਹੈ ਵੀਰਾਂ ਦਾ ਵੀ ਇੱਕਣੇ ਪਿਆਰ ਬਣਿਆ ਰਹੇ। ਬਾਕੀ ਦੇਖਦੇ ਜੀ ਮੌਸਮ ਵਾਲੇ ਨਾਲ ਹੁਣ ਥੋੜ੍ਹਾ ਜਿਹਾ ਗੜਬੜ ਜੀ ਕਰੀ ਜਾਂਦਾ, ਕਦੇ ਹਟ ਜਾਂਦਾ। ਵੀ ਅਸੀਂ ਕਹਿੰਦੇ ਵੀ ਇੱਕਣੇ ਬਚਿਆ ਰਹੇ। ਕਈ ਵਾਰ ਜਿੰਨੀ ਇਹਨਾਂ ਦਿਨਾਂ ਵਿੱਚ ਫਿਰ ਆ ਕੇ ਸਾਡੇ ਇਲਾਕੇ ਨੂੰ ਥੋੜ੍ਹਾ ਜਿਹਾ ਨਦੀਆਂ ਦਾ ਖਤਰਾ ਜ਼ਿਆਦਾ ਰਹਿੰਦਾ। ਇੱਕ ਤਾਂ ਨਦੀਆਂ ਹੈਗੀਆਂ ਸਾਡੇ ਦਵੱਲੇ ਆਲੀਆਂ ਦੋਨੇ ਨਦੀਆਂ ਜੀ। ਜਿਹੜੀ ਨਦੀ ਆਪਣੀ ਰੋਪੜ ਦੇ ਏਰੀਏ 'ਚ ਹੈ, ਇਹ ਤਾਂ ਚਲੋ ਆ ਕੇ ਆਉਂਦੀ ਵੀ ਸਾਰਿਆਂ ਦੇ ਪਹਿਲਾਂ ਹੈ, ਉਤਰ ਵੀ ਜਾਂਦੀ ਇਹਦੇ, ਕਿ ਜਿਹੜਾ ਪਾਣੀ ਪਹਾੜਾਂ ਦਾ ਆਉਣਾ ਸਿੱਧਾ ਆ ਕੇ ਲੰਘ ਜਾਂਦਾ। ਜਿਹੜੀ ਇੱਧਰ ਦੂਏ ਪਾਸੇ ਨਦੀ ਹੈ, ਇਹਦੇ 'ਚ ਡੈਮ ਬਣੇ ਵੇ, ਉਹ ਪਾਣੀ ਡੈਮਾਂ ਦੇ ਵਿੱਚ ਰੋਕ ਲੈਂਦੇ, ਫਿਰ ਪਾਣੀ ਜ਼ਿਆਦਾ ਇਕੱਠਾ ਹੋ ਕੇ ਜੇ ਡੈਮ ਟੁੱਟਦੇ, ਫਿਰ ਇਹ ਨੁਕਸਾਨ ਕਰਦੀ ਹੈ ਨਦੀ। ਇਹਦਾ ਖਤਰਾ ਇਹੀ ਹੈ, ਜੇ ਪਾਣੀ ਸਿੱਧਾ ਆ ਕੇ ਲੰਘ ਜਾਵੇ ਉਹ ਚੀਜ਼ ਕੁਛ ਹੋਰ ਹੈ, ਜਿਹੜੇ ਡੈਮਾਂ ਦੇ ਵਿੱਚ ਪਾਣੀ ਆ ਕੇ ਵੜਨਾ, ਫਿਰ ਡੈਮਾਂ ਵਿੱਚ ਪਾਣੀ ਰੁਕ ਜਾਂਦਾ, ਫਿਰ ਨਦੀਆਂ ਦਾ ਇੱਕ ਮੀਂਹ ਪਈ ਜਾਂਦਾ, ਇੱਕ ਡੈਮਾਂ ਦਾ ਪਾਣੀ ਰਲ ਜਾਂਦਾ ਗੈਲ, ਫਿਰ ਉਹ ਨੁਕਸਾਨ ਕਰਦਾ। ਇਹਦਾ ਟੁੱਟਣ ਦਾ ਖਤਰਾ। ਇੱਕ ਨਦੀ ਵੀ ਪਿੰਡ ਦੇ 20 ਫੁੱਟ ਉੱਚੀ ਚੱਲਦੀ ਆ। ਰੇਤਾ ਇਹ ਨਦੀਆਂ ਵਿੱਚ ਚੱਕਣ ਨਹੀਂ ਦਿੰਦੇ ਹੈਗੇ। ਸਰਕਾਰਾਂ ਦਾ ਕੰਮ ਪਤਾ ਨਹੀਂ ਕਿਹੜੀ, ਜਿਹੜੀ ਮਰਜ਼ੀ ਸਰਕਾਰ ਆ ਲਵੇ, ਪਹਿਲਾਂ ਕਹਿੰਦੇ 5 ਰੁਪਏ ਫੁੱਟ ਹੋ ਜਾਣਾ, ਕੁਛ ਵੀ ਨਹੀਂ ਹੋਇਆ ਹੈਗਾ। ਵੀ ਉਹੀ ਹਾਲ ਹੋਏ ਵੇ, ਆਪਣਾ ਚੱਲਦਾ ਕੰਮ। ਵੀ ਕਹਿੰਦੇ ਜਿਹਦੀ ਲਾਠੀ ਉਹਦੀ ਮੱਝ, ਉਹੀ ਕੰਮ ਹੈ। ਵੀ ਅੰਨ੍ਹੀ ਪੀਹ ਨਹੀਂ ਕਹਿੰਦੇ ਕੁੱਤਾ ਚੱਟਣੇ ਵਾਲਾ ਕੰਮ ਹੋਇਆ ਵਾ। ਵੀ ਇੱਕਣਾ ਹੀ ਚਲੋ ਬੈਠੇ ਮੋਟਰ, ਮੌਸਮ ਠੰਡਾ ਹੈ। ਬਾਕੀ ਤੇ ਇਹਦੇ ਘੜੀ 'ਚ ਕਣਮਣ ਕਣ ਜੀ ਹੋਣ ਲੱਗ ਜਾਂਦੀ ਆ, ਕਦੇ ਹਟ ਜਾਂਦੀ ਆ। ਜਾਣੀ ਉਹ ਝੜੀ ਵਾਲਾ ਕੰਮ ਵੀ ਨਹੀਂ ਹੈਗਾ। ਜਾਣੀ ਸਵੇਰੋਂ ਸਾਡੇ ਸੋਹਣਾ ਪੈ ਲਿਆ, ਕਿਆਰੇ ਭਰੇ ਵੇ, ਇੱਕ ਵਾਰ ਮਰਾਉਂ ਤੁਹਾਨੂੰ ਨਿਗਾਹ ਜੀ। ਬਾਕੀ ਦਿਖਾਉਂਦੇ ਹੋਰ ਕਾਰੋਬਾਰ ਜਿਹੜੇ ਚੱਲਦੇ ਜੀ। ਲਓ ਜੀ, ਬੱਦਲਵਾਈ ਹੋਈ ਵੀ ਫੁੱਲ ਐਨ। ਬਾਕੀ ਚਲੋ ਸਵੇਰ ਟਾਈਮ ਝੱਟ ਲਾਉਂਦਾ, ਸਾਂਝ ਨੂੰ ਲਾਉਂਦਾ ਹੁੰਦਾ। ਵੀ ਦਿਨ ਵਿੱਚ ਤਾਂ ਮਾੜੀਆਂ ਮੋਟੀਆਂ ਕਿਣਮਣ ਕਣੀਆਂ ਪੈ ਕੇ ਹਟ ਜਾਂਦੀਆਂ। ਬਾਕੀ ਧਾਨਾਂ ਦੀ ਲਵਾਈ ਤਕਰੀਬਨ ਨੇੜੇ ਹੀ ਲੱਗੀ ਸਾਰਿਆਂ ਦੀ, ਬੀਜ ਹੋ ਗਏ। ਵੀ ਮਾੜਾ ਮੋਟਾ ਹੀ ਰਹਿੰਦਾ ਹੁਣ ਪਨੀਰੀਆਂ ਪਨੂਰੀਆਂ ਜਗ੍ਹਾ ਕਿਸੇ ਦੀ ਆ, ਫਿਰ ਮੱਕੀ ਮੁੱਕੀ ਵਾਲੀ ਜਿਹੜੀ ਚਰੀ ਵਾਲੀ ਰਹਿ ਗਈ। ਵੀ ਆ ਮੀਂਹ ਵਾਲਾ ਨਾ ਰੰਗ ਲਾਏ ਸੋਹਣਾ, ਇੱਥੇ ਵੀ ਖੜਾਤਾ ਪਾਣੀ ਨੇ ਖੇਤ 'ਚ ਆਪਣੇ, ਉਦੋਂ ਦਾ ਪਾਣੀ ਨਹੀਂ ਖੜਿਆ ਜਿੱਦਣ ਦਾ ਵਾਹਿਆ ਖੇਤ। ਚਲੋ ਹੁਣ ਇੱਕ ਤਾਂ ਮੀਂਹ ਕਰਕੇ ਨਾ ਬੂਟੇ ਵੀ ਭਾਰੀ ਹੋ ਗਏ ਉੱਪਰ ਤੇ, ਕਿ ਪੱਤਾ ਫੁੱਟ ਗਿਆ, ਇੱਕ ਪਾਣੀ ਪੀ ਲਿਆ ਨਾ, ਹੋਰ ਐਨ ਵੱਧਦਾ ਜਾਂਦਾ ਹੁਣ ਬੂਟਾ ਉੱਪਰ ਨੂੰ ਵੀ। ਵੀ ਇਹਨਾਂ ਦਿਨਾਂ 'ਚ ਫਿਰ ਥੋੜ੍ਹਾ ਜਿਹਾ ਹਵਾ ਤੇ ਗਿਰਨੇ ਦਾ, ਪਰ ਹਵਾ 'ਚ ਗਿਰਦਾ ਵੀ ਨਹੀਂ ਹੈਗਾ। ਜੇ ਪਾਣੀ ਖੜਾ ਬੂਟਾ ਤਾਂ ਵੀ ਚਲੋ ਝਾਲ ਝੱਲਦਾ, ਉਨੇ ਹੀ ਕੁ ਇਹ ਥੱਲੇ ਆਪਣੀ ਗੁੰਜਾਇਸ਼ ਬਣਾਈ ਜਾਂਦਾ ਜੜ੍ਹਾਂ ਦੀ। ਜਿੰਨਾ ਕੁ ਪੋਲਾ ਹੋਈ ਜਾਂਦਾ ਨਾ, ਉਨਾ ਕੁ ਸੋਹਣਾ ਬਣੀ ਜਾਂਦਾ ਮਜ਼ਬੂਤ। ਜਿਹੜਾ ਜ਼ਿਆਦਾ ਵੱਟ ਪਰ ਖੜਾ ਹੈ, ਵੱਟ ਥੋੜ੍ਹੀ ਜਿਹੀ ਉੱਚੀ ਗੋਡੇ ਸਾਨ ਲੱਗੀ ਵੀ ਉਹ ਬੂਟਾ ਗਿਰਦਾ, ਕਿ ਉਹਦੇ ਫਿਰ ਜੜ ਜਿਹੜੀ ਬੂਟੇ ਦੀ ਵੱਟਾਂ ਦੇ ਵਿੱਚ ਆ ਜਾਂਦੀ ਆ, ਉਹਦਾ ਚੱਕਰ ਪੈ ਜਾਂਦਾ ਥੋੜ੍ਹਾ ਜਿਹਾ। ਵੀ ਜੇਕਰ ਹੁਣ ਆਪਣੇ ਵਾਲੇ ਬੂਟੇ ਧਰਤੀ 'ਚ ਜੜ ਇਹਦੀ, ਵੇਖਣਾ ਫਰਕ ਪੈ ਜਾਂਦਾ, ਜਿਕਣ ਆਹ ਵੱਟਾਂ ਖੜੇ ਆ ਨਾ ਬੂਟੇ ਥੋੜੇ ਜਿਹੇ ਬੜੇ, ਇਹਨਾਂ ਦਾ ਫਿਰ ਲੋਡ ਪੈ ਜਾਂਦਾ, ਫਿਰ ਉਹ ਮਿੱਟੀ ਜੀ ਗੈਲੇ ਵੱਟ ਦੀ ਉੱਠ ਖੜਦੀ ਹੈ ਵੀ ਨਹੀਂ, ਇਹ ਖੇਤਾਂ ਵਾਲੇ ਘੱਟ ਗਿਰਦੇ ਥੋੜੇ ਜਿਹੇ। ਬਾਕੀ ਦੇਖਦੇ ਇੱਕ ਅੱਧੇ ਦਿਨ ਵਿੱਚ ਹੁਣ ਇਹ 'ਚ ਰੇਹ ਪੱਤ ਪਾ ਦਈਏ ਵੀ ਫਿਰ ਲੱਗੀ ਜਾਊਗਾ ਨਾਲੇ ਹੌਲੀ ਹੌਲੀ ਸਾਰਾ। ਪਹੀਆਂ ਠੀਕ ਹੈ ਰਸਤੇ ਐਤਕੀ ਸਾਡੇ। ਜੇ ਤਾਂ ਸਿਵੜ ਸਿਵੜ ਦਾ ਮੀਂਹ ਪਈ ਜਾਵੇ ਫਿਰ ਤਾਂ ਥੋੜਾ ਜਿਹਾ ਹੁੰਦਾ ਖਰਾਬ ਕੰਮ। ਵੀ ਹੁਣ ਮੋਟਰਸਾਈਕਲ ਉੱਪਰ ਪਰ ਆਇਆ ਇੱਥੇ, ਫਿਰ ਵਧੀਆ ਠੀਕ ਆ, ਬਾਜਰਾ ਵੱਢ ਕੇ ਜਾਣਾ ਆਪਾਂ ਨੇ। ਉਹ ਵੀ ਮੱਕੀ ਵਾਲੇ ਚ ਲੱਗਦੇ ਧਾਨ, ਬੱਲਾ ਅੱਠ ਜਿਹੀ ਕੰਮ ਰਿਹਾ ਹੋਇਆ। ਇੱਕ ਕਿਸਮ ਦਾ ਜੰਗਲ ਬਣਿਆ ਹੋਇਆ, ਜੰਗਲ ਹੀ। ਸਾਡੇ ਧਾਨਾਂ ਦੀ ਲੁਆਈ ਬਹੁਤ ਘੱਟ ਹੈ, ਕਿਉਂ ਬੂਟਾ ਲੱਗਿਆ ਹੋਇਆ, ਬੂਟੇ 'ਚ ਗੰਨਾ ਲੱਗਿਆ ਹੋਇਆ ਸਭ ਦਾ ਹੀ, ਉਹਦੇ ਕਰਕੇ ਬਹੁਤ ਫਰਕ ਪਿਆ ਹੋਇਆ। ਲੋ ਜੀ, ਪਿੰਡ ਪਿਆ ਸਵੇਰ ਨੂੰ ਸਾਡੇ ਸੋਹਣਾ ਵੀ ਆ, ਪਰ ਖੇਤ ਪੀ ਜਾਂਦੇ ਪਾਣੀ ਆ, ਚਰੀ ਵਾਲਾ ਆਪਣਾ ਤਾਂ ਸੁੱਕਾ ਹੀ। ਵੀ ਦੂਈ ਬਾੜ ਨਹੀਂ ਉੱਠੀ ਜਿਹਦੀ, ਪਾਣੀ ਪੂਣੀ ਨੇ ਨੁਕਸਾਨ ਜਿਹਾ ਕਰਤਾ ਇਹਦਾ। ਮੇਰੀ ਸਲਾਹ ਦੀ ਬਾੜ ਰੱਖ ਲੈਂਦੇ, ਕਈ ਜਗ੍ਹਾ ਸੋਹਣੀ ਉੱਠੀ ਵੀ ਆ। ਬਾਕੀ ਦੇਖਦੇ ਹਲੇ ਕਿਆ ਬਣਦਾ। ਨਹੀਂ ਕੱਢ ਦੇਣਾ ਟਾਈਮ ਬਾਈ ਨੇ ਹਲੇ ਥੋੜਾ ਜਿਹਾ ਹੋਰ, 10 ਕੁ ਦਿਨ ਦਾ ਘੱਟੋ ਘੱਟ ਲਾ ਦੇਣੇ। ਵੀ ਜਦੋਂ ਕਹਿੰਦਾ ਪਾਏ ਮੈਂ 10 ਦਿਨ ਚ ਦੇਣੀ, ਹੁਣ 15-20 ਦਿਨ ਹੋ ਚੱਲੇ ਸੌਦਾ ਹੋਏ ਨੂੰ ਵੀ। ਮੈਂ ਕਹਿੰਦਾ ਵੀ ਇਹਨਾਂ ਬੂਟਿਆਂ ਦੀ ਜੜਾਂ ਤੇ ਪਾ ਦੀਆਂ ਰੇਹ ਰੂਹ ਇੱਕ ਵਾਰ, ਫਿਰ ਬਰਸਾਤ ਬਰਸਾਤ ਲੱਗੀ ਜਾਊਗਾ ਨਾਲੇ ਵਧੀਆ। ਬਾਕੀ ਕੱਲ ਜਿੰਨੇ ਖਾਲੀ ਹੋਏ ਤੇ ਉਨੇ ਕੁ ਭਰਤੇ ਸਾਡੇ। ਪਿਆ ਸਵੇਰੇ, ਸਵੇਰ ਦਾ ਮੁੜ ਕੇ ਪਿਆ ਨਹੀਂ, ਭੂਰ ਜੀ ਮਾੜੀ ਮੋਟੀ ਪੈ ਲਈ, ਹਟ ਗਿਆ। ਹੁਣ ਵਿੱਚ ਕਦੇ ਧੁੱਪਾਂ ਨਿਕਲਣ, ਉਹ ਨਿਕਲਦਾ ਸੂਰਜ। ਜਦੇ ਜਣੀ ਸ਼ਾਮ ਰਹਿਣੀ, ਸ਼ਾਮ ਆਈ ਆ। ਭਿੰਡੀਆਂ ਭੁੰਡੀਆਂ ਤਾਂ ਹੋ ਗਈਆਂ ਖਤਮ। ਇਹ ਕਹਿੰਦਾ ਠੂਠੀ ਜੀ ਪੈ ਜਾਂਦੀ ਨਾ, ਉਹ ਕੰਮ ਹੋ ਗਿਆ। ਬਾਕੀ ਹੈ ਆਪਣੇ ਵਾਲੇ 5-4 ਦਿਨ ਪਹਿਲਾਂ ਇਹਨਾਂ ਤੇ, 4 ਕੁ ਦਿਨ ਦਾ ਫਰਕ ਹੈ।
ਪੱਕੀਆਂ ਪਈਆਂ ਵੀ ਹੁਣ ਤਾਂ ਗਲੀ ਜਾਂਦੀਆਂ, ਵਿੱਚੇ ਗਲੀ ਖਰਾਬ ਹੋ ਜਾਂਦੀਆਂ। ਬਾਕੀ ਜਾਮਣ ਨਹੀਂ ਹਲੇ ਲੱਗੀ ਰੰਗ ਜਿਹਾ ਬਣਾਉਣ, ਮਾੜਾ ਮੋਟਾ ਕੋਈ ਕੋਈ ਲੱਗੀ ਹਿੱਲਣ। ਲੱਗੀ ਬਹੁਤ ਆ, ਪਹਿਲਾਂ ਬਹੁਤ ਝੜੇ ਜਾਂ ਕੂਰ ਜਿਹਾ ਆਇਆ ਵੀ, ਹੁਣ ਵੀ ਬਹੁਤ ਝੜਦੀ ਹੈ ਜਾਮਣ। ਠੱਕ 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 ਗਿਰੀ ਜਾਂਦੀਆਂ। ਬਹੁਤ ਅੰਬ ਪੱਕੇ ਹੋਏ। ਹੁਣ ਇਹਨਾਂ ਨੇ ਸਾਰਿਆਂ ਨੇ ਇੱਕੇ ਲਖਤ ਪੱਕ ਜਾਣਾ ਜੀ। ਬਾਕੀ ਰੇਹ ਪਾਤਾ ਬਾਈ ਜੀਰੀ ਨੂੰ, ਫਰਕ ਹੈਗਾ ਜ਼ਰੂਰ। ਆਪਾਂ ਨੇ ਚੌਥੇ ਗੇਰਿਆ, ਚੌਥੇ ਆਪਾਂ ਨੇ ਪਟਾਸ, ਯੂਰੀਆ, ਬੂਸਟਰ ਔਰ ਆਇਰਨ ਪਾਇਆ ਤਾ। ਵੀ ਖੇਤਾਂ ਦਾ ਲੱਗੇ ਫਰਕ ਇੱਥੇ ਹੀ ਦਿਖਦਾ ਹੋਣਾ ਤੁਹਾਨੂੰ, ਮੈਂ ਦਿਖਾਉਂਦਾ। ਆਪਣੇ ਵਾਲਿਆਂ ਦਾ ਰੰਗ 'ਚ ਹੀ ਫਰਕ ਹੈ, ਬੂਟੇ 'ਚ ਹੀ ਫਰਕ ਪੈਣ ਲੱਗ ਗਿਆ। ਆਹ ਮਹਿਕ ਵਾਲੇ ਦੇ ਲੇਟ ਲੱਗੇ ਵੇ, ਇਹ ਧਾਨ ਆਪਣੇ ਨਾਲ ਲੱਗੇ ਆ। ਦੇਖੋ ਇਹਨਾਂ ਦਾ ਰੰਗ ਬੰਨ ਜਿਹੜਾ ਹੈਗਾ, ਇਹ ਪਲਕਣ ਜਿਹੀ ਦਿਖਾਉਂਦੇ ਹਲੇ ਉੱਪਰ ਦੇ। ਆਪਾਂ ਆਪਣੇ ਵਾਲੇ ਵੀ ਦਿਖਾਉਂਦਾ ਤੁਹਾਨੂੰ ਜਾ ਕੇ ਇੱਕ ਵਾਰ। ਪਾਣੀ ਸਾਰਿਆਂ 'ਚ ਬਹੁਤ ਕੰਮ ਦਾ ਖੜਾ ਜੀ, ਮੋਟਰਾਂ ਬੰਦ ਆ ਸਾਡੀਆਂ। ਇੱਥੇ ਤਕਰੀਬਨ ਜਦ ਮੀਂਹ ਪੈਣ ਲੱਗ ਜਾਂਦਾ, ਮੋਟਰ ਸਾਡੀ ਪਿੰਡ ਵਾਲੀ ਬੰਦ ਹੋ ਜਾਂਦੀ ਹੈ। ਆਹ ਦੇਖੋ, ਐਵੇਂ ਖਰਾਬੀਆਂ ਫੇਰ ਆਉਂਦੀਆਂ ਹਲੇ। ਇਹ ਬੱਤਕਾਂ, ਬੱਤਕਾਂ ਮਗਰਾਬੀਆਂ ਤਾਂ ਖਤਮ ਜਿਹੀਆਂ ਹੀ ਹੋ ਗਈਆਂ, ਹੈ ਹੀ ਨਹੀਂ ਉਰੇ ਹੁਣ, ਦਿਖਦੀਆਂ ਨਹੀਂ ਕਿੱਥੇ ਗਈਆਂ ਉਹ ਤਾਂ। ਉਹ ਦੇਖੋ ਆਪਣੇ ਵਾਲੇ ਖੇਤ, ਇੱਥੇ ਲੱਗਦੇ ਹੀ ਫਰਕ ਦਿਖਦਾ ਉਰੇ। ਇਹਨਾਂ ਦੀ ਔਰ ਉਹਨਾਂ ਦੀ ਲਵਾਈ ਇੱਕ ਦਿਨ ਦੀ ਹੈ। ਦੇਖੋ ਇੱਥੇ ਦੇ ਫਰਕ ਦਿਖਦਾ। ਆਹ ਡੌਲ ਆ ਗਈ। ਆਹ ਆਪਣੇ ਵਾਲੇ। ਇੱਕ ਛਿੱਟਾ ਆਪਾਂ ਨੇ ਜੇ ਹੋਰ ਲਾਉਣਾ 15 ਕੁ ਦਿਨ ਤੱਕ। ਸਮਾਨ ਉਹ 'ਚ ਵੀ ਪੂਰਾ ਪਾ ਦੇਣਾ। ਸਰੋਂ ਦੀ ਖਲ ਜ਼ਰੂਰ ਪਾਉਣੀ ਹੈ। ਇੱਕ ਰੀਜੈਂਟ ਗੇਰ ਦੇਣੀ ਹੈ, ਇੱਕ ਪਾ ਦੇਣੀ ਜਿੰਕ ਇਹਦੇ ਵਿੱਚ।
ਲਓ ਜੀ, ਅੱਜ ਆਪਾਂ ਨਾ ਖੇਤਾਂ ਦਾ ਹੀ ਦੌਰਾ ਕਰਾਉਣਾ ਤੁਹਾਨੂੰ। ਕਿ ਮੌਸਮ ਹੋਇਆ ਵਾ ਸਾਡੇ ਖਰਾਬ ਜਿਹਾ ਹੀ, ਕੰਮ ਕਾਰ ਕੋਈ ਹੋਰ ਹੈ ਹੀ ਨਹੀਂ ਇੰਨਾ। ਆਹ ਆਪਣਾ ਹੇਠਾਂ ਵਾਲਾ ਖੇਤ ਹੈ, ਇਹ 'ਚ ਪਾਣੀ ਥੋੜ੍ਹਾ ਜਿਹਾ ਚੱਲ ਲਿਆ ਇੱਕ ਵਾਰ, ਜਾਣੀ ਹੋ ਗਿਆ ਲੋਟ ਜਿਹਾ ਫਿਰ ਵੀ। ਵੱਟਾਂ ਕਰਦੇ ਆਂ ਸਾਫ਼ ਸਵੇਰੇ। ਮੀਂਹ ਪੈਂਦੇ ਚ ਕਰਨੀਆਂ ਪਈਆਂ, ਮੀਂਹ ਉਧਰ ਘੜ ਚ। ਇਹਦੇ 'ਚ ਦੇਖੋ ਪਾਣੀ ਆਇਆ ਵਾ। ਉਹ ਦੇਖੋ, ਉਹ ਚੀਜ਼ ਖਰਾਬ ਕਰਦੀ। ਲੇਕਿਨ ਉਹ ਬੱਤਖ ਬੈਠੀ ਹੁਣ ਆਈ ਵੀ ਇਹ ਹੁਣ ਸਾਨੂੰ। ਜੇ ਆਪਾਂ ਕੋਲ ਜਾਣਾ ਨਾ, ਫਿਰ ਉੜੂਗੀ। ਹੁਣ ਇਹ ਨਹੀਂ ਪਤਾ ਵੀ ਇਹ ਵੱਢਦੀਆਂ, ਕਿਆ ਕਰਦੀਆਂ। ਆਹ ਦੇਖੋ। ਇੱਕ ਆ ਗਈ, ਇੱਕ ਇਹਦੇ ਮੂਹਰੇ ਜਾਂਦੀ ਹੈ, ਹੋ ਜਾਂਦੀ ਹੈ। ਇਹ ਖੇਤ 'ਚ ਪਾਣੀ ਚੱਲਦਾ ਜੀ। ਚੋਈ ਜਿਹੜੀ ਕਹਿੰਦੀ ਆ, ਉੱਥੋਂ ਨੱਕਾ ਪੈਂਦਾ। ਇਹ ਆਪਣੇ ਇੱਕ ਦਿਨ ਦੀ ਲਵਾਈ ਆ, ਪਹਿਲਾਂ ਇਹ ਲੱਗੇ ਗਏ ਲੱਗਦੀ ਆਪਣੇ ਵਾਲੇ ਲੱਗੇ ਤੇ ਉੱਪਰ ਵਾਲੇ। ਮਾਰੋ ਜੀ ਨਿਗਾਹ ਆਪਣੇ ਵਾਲੇ ਧਾਨਾਂ ਨੂੰ, ਕਿਆ ਕਹਿੰਦੇ। ਲਓ ਜੀ, ਮਿਲੋ ਜੀ ਬਿੰਦਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ ਬਿੰਦਰ?
ਹੋਰ ਜੀ।
ਗਰਮੀ ਤੇ ਰਾਹਤ ਕੁਝ ਮਿਲੀ?
ਹਾਂ, ਹਾਂ, ਫਰਕ ਤਾਂ ਹੈਗਾ ਜੀ।
ਬਹੁਤ ਫਰਕ ਹੈ ਨਾ। ਪਰ ਮੀਂਹ ਦੇ ਪਏ ਦੇ ਬਾਅਦ ਨਾ ਥੋੜਾ ਟਾਈਮ ਲੈਂਦਾ, ਫੇਰ ਹੈ ਨਾ ਹੋ ਜਾਂਦੀ ਹੈ।
ਹੋ ਜਾਂਦੀ ਗਰਮੈਸ਼, ਪਰ ਅੱਜ ਨਹੀਂ ਇੰਨੀ ਹੋਈ।
ਅੱਜ ਘੱਟ ਹੈ।
ਅੱਜ ਠੀਕ ਹੈ।
ਅੱਜ ਬੱਦਲਬਾਈ ਜੀ ਰਹੀ ਵੀ ਹੈਗੀ ਹੈ, ਚੱਲ।
ਸਵੇਰੇ ਉਹ ਵੀ ਜਿਹੜਾ ਮੀਂਹ ਪਿਆ, ਥੋੜਾ ਰਿਸਮਾ ਜਿਹਾ ਪਿਆ।
ਰਿਸਮਾ ਜਿਹਾ ਪਿਆ। ਹਾਂ। ਜ਼ੋਰ ਵਾਲਾ ਨਹੀਂ ਪਿਆ, ਜਿਹੜੀ ਪਿਆ ਥੋੜਾ ਟਾਈਮ ਲੈ ਗਿਆ ਪੈਣ ਨੂੰ ਲੰਬਾ।
ਵੀ ਜੀ, ਰਿਸਮਾ ਰਿਸਮਾ 1.5-2 ਘੰਟੇ ਲੱਗ ਗਿਆ।
ਹਾਂ, ਜਾਣੀ ਕਿਆਰਾਂ ਦੇ ਪਾਣੀ ਨਹੀਂ ਬਾਹਰ ਕੱਢੇਗਾ।
ਇੰਨਾ ਨਹੀਂ ਪਿਆ ਹੈਗਾ।
ਮੈਂ ਦੇਖ ਕੇ ਆਇਆ, ਠੀਕ ਹੀ ਹੈ, ਨੱਕਿਆਂ ਪਰ ਮੀਂਹ ਟੱਪਿਆ, ਜਿੰਨਾ ਕੁ ਘਟਿਆ ਤਾਂ ਤਿੰਨ ਕੁ ਦਿਨ ਚ ਵਧੀਆ ਪੈ ਗਿਆ। ਅੱਛਾ, ਨਦੀ ਅੱਜ ਮੈਂ ਇੱਧਰ ਚਮਕੌਰ ਸਾਹਿਬ ਨੂੰ ਗਿਆ ਤਾਂ ਹੁਣ ਤਾਂ ਘੱਟ ਹੈ।
ਅੱਛਾ।
ਹਾਂ।
ਅਜੋ ਜਿੱਕਣਾ ਦਿਖਦੀ ਨਹੀਂ ਨਾ, ਉੱਪਰ ਪਾਣੀ ਚੜ੍ਹਿਆ ਹੋਇਆ ਤਾਂ ਗੈਮ ਉਹਦਾ ਡੋਮਾਂ ਜਾਂ ਵਿੱਚ।
ਬੂਟੀ ਬਾਟੀ ਦਿਖਦੀ ਹੋਣੀ ਆ।
ਨਹੀਂ, ਕੋਈ ਬੂਟੀ ਨਹੀਂ ਹੁੰਦਾ। ਜਿੰਨਾ ਕੁ ਚੱਲਦਾ ਵਿਚਾਲੇ ਜੇ ਝੂੰਡ ਜੇ ਖੜੇ ਆ, ਉਹਨਾਂ ਦੇ ਵਿੱਚ ਨੂੰ ਘੁੰਮਣ ਘੇਰੀ ਜੀ ਪਾ ਕੇ ਚੱਲੀ ਜਾਂਦਾ ਥੋੜਾ ਥੋੜਾ।
ਠੀਕ ਆ। ਠੀਕ ਆ।
ਇੱਕਣ ਹੈ ਵੀ ਚਲੋ ਹੁਣ ਆਉਂਦੇ ਨਦੀਆਂ ਥੋੜਾ ਜਿਹਾ ਘੱਟ ਹੈ।
ਨਹੀਂ, ਗੱਲ ਜਿਹੜੇ ਵਿਚਾਲੇ ਵਿਚਾਲੇ ਝੁੰਡ ਜੇ ਖੜੇ, ਉਹ ਦਿਖਣੇ ਹਟ ਗਏ ਤੇ ਅੱਜ।
ਅੱਛਾ।
ਦਿਖਦੇ ਹੋਣੇ ਆ।
ਹੁਣ ਤਾਂ ਦਿਖਦੇ ਆ, ਹੁਣ ਘਟ ਗਿਆ ਪਾਣੀ।
ਪਾਣੀ ਘਟ ਗਿਆ।
ਇਹੀ ਨਦੀ ਦੇ ਇਹਦਾ ਖਤਰਾ ਵੀ ਹੈ, ਇਹਦੇ ਡੈਮ ਬਣੇ ਹੋਏ ਉੱਪਰ। ਹਾਂ। ਉਹ ਡੈਮ ਜਦ ਟੁੱਟਦੇ ਨਾ, ਜਦ ਨੁਕਸਾਨ ਕਰਦੇ ਆ। ਜੇ ਨਦੀ ਦਾ ਪਾਣੀ ਆਪਣਾ ਆਈ ਜਾਵੇ, ਫੇਰ ਨਦੀ ਨਹੀਂ ਮਾਰ ਮਾਰਦੀ ਨਹੀਂ ਉਹਦੀ। ਹੁਣ ਇੱਧਰ ਵਾਲੀ ਆਉਂਦੀ ਆ, ਹਿਸਾਬ ਦੀ ਆਉਂਦੀ ਆ, ਇਹ ਆਉਂਦੀ ਪਹਿਲਾਂ, ਉਤਰਦੀ ਪਹਿਲਾਂ।
ਇਹ ਆਉਣਾ ਵਾ ਉਧਰ।
ਇਹਦੇ ਜੇ ਡੈਮ ਨਹੀਂ ਤਾਂ ਪਾਣੀ ਜਿਹੜਾ ਮੀਂਹ ਦਾ ਆ ਗਿਆ, ਜੇ ਲੰਘ ਜਾਂਦਾ। ਇਹ ਫਿਰ ਡੈਮਾਂ 'ਚ ਰੁਕ ਜਾਂਦਾ, ਜਾਂ ਡੈਮ ਟੁੱਟਦੇ ਆ, ਫਿਰ ਤੈਨੂੰ ਪਤਾ ਹੀ ਫਿਰ ਉਹਨਾਂ ਨੇ ਕੋਈ ਕਰਨਾ ਹੀ ਕਰਨਾ। ਤਾਂ ਹੀ ਨਦੀ, ਜੇ ਨਦੀ ਟੁੱਟੇ ਨਾ, ਇੱਕ ਅੱਧੀ ਜਗ੍ਹਾ ਟੁੱਟਦੀ ਹੁੰਦੀ ਹੈ। ਜਾਂ ਡੈਮਾਂ ਦਾ ਲੋਡ ਪੈ ਗਿਆ, ਫਿਰ ਇਹ ਕਈ ਜਗ੍ਹਾ ਨੂੰ ਟੁੱਟਦੀ ਹੈ। ਪਿੱਛੇ ਟੁੱਟੀ ਨਹੀਂ ਆਪਣੇ, ਚੌਂਤੇ ਨੂੰ ਟੁੱਟੀ ਹੈ, ਰੰਗੇ ਨੂੰ ਟੁੱਟੀ ਹੈ, ਸੁਰਤਾਪੁਰ ਨੂੰ ਟੁੱਟੀ ਹੈ, ਪਿੱਛੇ ਵੀ ਟੁੱਟ ਲਈ ਜਾਏ ਕਈ ਵਾਰ। ਨਦੀ ਚ ਨੂੰ ਫਿਰ ਨਹਿਰ ਚ ਨੂੰ ਕਿਹੜੇ ਹਿਸਾਬ ਦਾ ਪਾੜ ਪਿਆ ਤਾ? ਵੀ ਇੱਕ ਇਹ ਕਿਹੜੇ ਦਿਨਾਂ ਚ ਟੁੱਟੀ ਸੀ, ਜਾਂ ਤਾਂ ਸਾਉਣ ਵਿੱਚ ਸੀ?
ਹਾਂ, ਸਾਉਣ, ਮੈਂ ਕਹਿੰਦਾ, ਹਾਂ, ਇਹੀ ਦੀ 9 ਤਰੀਕ ਨੂੰ ਜਿਹੜੀ ਆਉਣੀ ਆ ਹੁਣ।
ਜਿਹੜੀ ਆਹ 9 ਆਉਣੀ ਜਿਹੜੀ। ਅੱਛਾ, ਅੱਛਾ।
ਹਾਂ, ਇੱਥੇ 9 ਨੂੰ ਹੈ।
9 ਨੂੰ ਹੈ। 9 ਤੇ ਯਾਰ, 9 ਨੂੰ ਕਿੱਥੇ ਦੇ, ਆਪਾਂ ਜਦ ਉਧਰੋਂ ਘੁੰਮ ਕੇ ਆਏ, ਬੂਟੇ ਲੈ ਕੇ ਆਏ ਤੇ ਜਦ ਬੂਟੇ ਲੈ ਕੇ ਆਏ, ਬੜੀ ਢਿੱਲੇ ਕਿ ਨਹੀਂ ਆਏ ਆਪਾਂ ਉੱਥੇ ਲਾ ਕੇ ਆਏ, ਜਦ ਟੁੱਟੀ ਵੀ ਨਹੀਂ ਨਦੀ ਇਹ।
9 ਨੂੰ ਪਤਾ ਨਹੀਂ, 11 ਨੂੰ ਇੱਥੇ ਹੀ ਜਦੀ। ਕਿਹੜੇ ਬੂਟੇ ਲੈ ਕੇ ਆਏ ਆ?
ਆ ਜਿਹੜੇ ਬੂਟੇ ਆਪਾਂ ਨੇ ਇੱਥੇ ਵੰਡੇ ਤੇ ਜਦ ਆਪਾਂ ਉਧਰ ਨੂੰ
ਮੈਂ ਲੈ ਗਿਆ ਜਦੋਂ।
ਆਹੋ, ਜਦ ਅਸੀਂ, ਤੂੰ ਹਿਸਾਬ ਲਾ ਲੈ, ਜਦ ਸਾਉਣ ਦਾ ਚਾਲਾ ਚੱਲਦਾ ਤਾ।
ਹਾਂ।
ਜਦ ਅਸੀਂ ਉਹ ਬੜੀਆਂ ਝੱਲੀਆਂ ਲੰਗਰ ਛਕ ਕੇ ਆਏ ਤੇ।
ਇੰਨੀ ਦਿਨ ਟੁੱਟੀ ਹੈ, ਤਾਂ ਹੀ ਉਹ ਮੱਕੀ ਛੇਤੀ ਨਾਲ ਧਾਨ ਦੁਬਾਰਾ ਲਾਏ ਤੇ।
ਫਿਰ ਅਸੀਂ ਇੱਥੋਂ ਲਾ ਕੇ ਆਏ ਆ ਤੇਰਾ ਬੰਨ੍ਹ ਪਰ ਨੂੰ।
ਮੈਂ ਠੀਕ ਤਾਂ ਜ਼ਿਆਦਾ।
ਹਾਂ, ਪਰ ਪਿਛਲੇ ਸਾਲ ਨਦੀ ਨਹੀਂ ਹੈ ਨਾ, ਪਰਾਰ ਦੀ ਗੱਲ ਹੈ।
ਦੀ ਗੱਲ ਹੈ ਨਾ।
ਹਾਂ, ਪਰਾਰ ਦੀ ਗੱਲ ਹੈ। ਠੀਕ ਹੈ, ਠੀਕ ਹੈ, ਮੈਂ ਤਾਂ ਹੀ ਕਿਹਾ ਸੀ ਪੁਲ ਪੁਲ ਨੂੰ ਰੱਖਿਆ, ਪਰ ਨਹੀਂ ਟੁੱਟੀ ਨਦੀ।
ਪਰਾਰ ਦੀ ਗੱਲ ਹੈ।
ਪਰਾਰ ਦੀ ਗੱਲ ਹੈ, ਠੀਕ ਹੈ।
9 ਤਰੀਕ ਹੈ, 9।
2 ਸਾਲ ਹੋ ਗਏ।
ਹਾਂ।
ਬੜੀ ਛੇਤੀ ਟਾਈਮ ਲੰਘਿਆ। ਸਾਨੂੰ ਤਾਂ ਇਹਨਾਂ ਦਾ ਵੀ ਸਾਲ ਵੀ ਨਹੀਂ ਹੋਇਆ ਹਲੇ, ਵੀ ਆ ਹੁਣ ਦੀ ਗੱਲ ਹੈ। ਹਲੇ ਵੀ ਸੋਚ ਲੈ, 2 ਸਾਲ ਹੋ ਗਏ ਕਿ ਨਹੀਂ?
ਇਹ 2 ਸਾਲ ਹੋ ਗਏ।
ਹਾਂ, 2 ਸਾਲ ਹੀ ਹੋ ਗਏ, ਹੈ ਨਾ। ਵੀ ਇੱਕ ਨਾ ਨਦੀ ਤਾਂ ਫਿਰ ਵੀ ਟੁੱਟੂਗੀ। ਦੇਖ, ਪਿਛਲੇ ਸਾਲ ਜਿਹੜੇ ਟਾਈਮ ਚੌਂਤੇ ਨਦੀ ਟੁੱਟੀ ਹੈ, ਉਹ ਤੇ ਪਹਿਲੇ ਅਗਲੇ ਸਾਲ ਜਦ ਨਦੀ ਚੌਂਤੇ ਟੁੱਟੀ ਹੈ, ਜਦ ਐਮਐਲਏ ਪਹੁੰਚ ਲਿਆ, ਹੋਰ ਕਿੰਨੇ ਅਫਸਰ ਆਏ ਆ, ਇਹ ਲੈ ਜੀ, ਹਾਂ, ਹੁਣ ਬਸ ਤਿਆਰੀ ਹੈ, ਇਹ ਗੈਲੇ ਸ਼ੁਰੂ ਕਰ ਦੇਣਾ, ਕੰਮ ਸ਼ੁਰੂ ਕਰ ਦੇਣਾ।
ਮੀਂਹ ਨਹੀਂ ਪਏ ਬਹੁਤੇ। ਹਾਂ। ਹਾਂ।
ਬੰਨ੍ਹ ਪਾੜ ਲਵਾਉਣ ਵਾਸਤੇ ਫੌਜ ਵੀ ਬੁਲਾਈ ਤੀ ਇਹਨਾਂ ਨੇ। ਕਰ ਤਾਂ ਸਾਰਾ ਕੁਝ ਸਕਦੇ ਸਰਕਾਰ, ਪਰ ਜਿਹੜਾ ਸਫਾਈ ਨਹੀਂ ਕਰਾਈ ਹੈਗੀ।
ਸਫਾਈ ਨਹੀਂ ਹੋਈ ਕੋਈ ਵੀ।
ਹੁਣ ਨੁਕਸਾਨ ਫੇਰ ਉਹਨਾਂ ਕਰਨਾ ਇੱਕ ਨੇ। ਔਰ ਨੁਕਸਾਨ ਹੁੰਦਾ ਪਿੰਡ ਦਾ, ਪਿੰਡ ਦਾ ਕਾਹਤੇ ਨੁਕਸਾਨ ਹੁੰਦਾ? ਉੱਥੇ ਡੰਗਰਾਂ ਦਾ ਰਸਤਾ ਬਣਿਆ ਹੁੰਦਾ, ਟਰੈਕਟਰਾਂ ਦਾ ਰਸਤਾ ਬਣਿਆ ਹੁੰਦਾ ਚੜ੍ਹਨ ਨੂੰ। ਵੀ ਉਹਦੇ ਹਿਸਾਬ ਨਾਲ ਉਹਦੇ ਉੱਥੇ ਨੂੰ ਖਾਰ ਪਾਉਣੀ ਓ ਪਾਉਣੀ ਹੈ। ਵੀ ਇੱਕਣ ਹੁਣ ਨਦੀ ਮੂਹਰੇ, ਪਾਣੀ ਮੂਹਰੇ ਜ਼ੋਰ ਵੀ ਹੈ ਨਹੀਂ।
ਬਾਕੀ ਦੇਖਦੇ ਕਿਆ ਬਣਦਾ। ਮੈਂ ਤਾਂ ਅੱਜ ਦੇਖਿਆ ਤਾਂ ਚਮਕੌਰ ਸਾਹਿਬ ਨੂੰ ਗਿਆ, ਜਿਹੜੀ ਨਹਿਰ 'ਚ ਪਾਣੀ ਬਹੁਤ ਹੈ।
ਹਾਂ, ਨਹਿਰ ਪਾਣੀ ਹੈਗਾ।
ਨਹਿਰ 'ਚ ਪਾਣੀ ਦਾ ਅੰਤ ਕੋਈ ਨਹੀਂ ਹੈਗਾ। ਵੀ ਮੀਂਹ ਦੋ ਤਿੰਨ ਜਗ੍ਹਾ ਕਦੇ ਉਧਰ ਹੁੰਦਾ, ਕਦੇ ਹਟ ਜਾਂਦਾ ਤਾ। ਪਾਣੀ ਸਭ ਦੇ ਆਪਣੇ ਵਰਗਾ ਹੀ ਆ, ਬਹੁਤਾ ਨਹੀਂ ਕਿਤੇ ਚੱਲਦਾ ਹੈ, ਕਿਤੇ ਮਾਰ ਨਹੀਂ ਪਾਣੀ ਵੀ। ਵੀ ਨਦੀ 'ਚ ਪਾਣੀ ਘੱਟ ਤਾ ਅੱਜ। ਚੱਲ ਇੱਕ ਨੇ ਪਿਛਲੇ ਵਾਰ ਤਾਂ ਨਦੀ ਆਈ ਹੋਈ ਨਹੀਂ ਹੈਗੀ।
ਹਾਂ।
ਆਪਾਂ ਜਿਹੜਾ ਕਹਿੰਦੇ ਵੀ ਆਏ ਟੁੱਟੀ ਨਹੀਂ, ਪਿਛਲੇ ਵਾਰ ਤਾਂ ਨਦੀ ਨਹੀਂ ਆਈ ਹੈਗੀ। ਚੱਲ ਇਹਦੀ ਪੱਥਰ ਪੁੱਥਰ ਜਿਹਾ ਕੁਛ ਲਾਇਆ ਇਹਨਾਂ ਨੇ, ਦੇਖਦੇ ਕੁਛ।
ਹਾਂ।
ਪਰ ਉਹਨਾਂ ਇੱਕ ਵਿੱਚ ਇਹਨਾਂ ਨੇ ਹੋਰ ਬਣਾਤੀਆਂ ਪਟੀਸ਼ਨਾਂ ਜੀਆਂ।
ਉਹ ਕਹਿੰਦੇ ਛੋਟੇ ਛੋਟੇ ਪੱਥਰ ਲਾਤਾ ਥੋੜਾ।
ਉਹ ਰੋਕ ਜਿਹਾ ਕਹਿੰਦੇ ਪਾਣੀ ਰੋਕ ਕੇ ਪਾਣੀ ਪੀਆ ਕਰੂਗੀ ਨਦੀ ਐ, ਕਿੱਥੇ ਭਲਾ ਪਾਣੀ ਪੀਣਾ ਇਹਨਾਂ ਨੇ। ਉਹ ਡੈਮਾਂ ਵਾਲਾ ਕੰਮ ਹੋ ਗਿਆ, ਜਿੱਦਾਂ ਪਿੱਛੇ ਡੈਮਾਂ ਨੇ ਰੋਕਿਆ ਵਾ ਪਾਣੀ, ਇਹ ਹੋਰ ਥੋੜਾ ਥੋੜਾ ਰੋਕਿਆ ਰਹੂਗਾ। ਬਾਕੀ ਜਿਹੜਾ ਆਪਣਾ ਆ ਪਾਣੀ ਆ, ਆਪਣਾ ਤਾਂ ਨਹੀਂ ਹੈਗਾ ਪੀਣੇ ਵਾਲਾ, 100 ਫੁੱਟ ਤੱਕ ਦਾ ਪਾਣੀ ਹੈਗਾ ਸੋਰੇ ਵਾਲਾ। ਮੈਂ ਤਾਂ ਕੱਲ੍ਹ ਦੇਖਿਆ ਟੈਂਕੀ ਸਾਡੀ 'ਚ ਭਰੀ ਪਈ ਸੋਰੇ ਦਾ।
ਸੋਰਾ ਬਹੁਤ ਹੈ।
ਬਹੁਤ ਸੋਰਾ। ਦੂਈ ਟੈਂਕੀ ਦਾ ਪਾਣੀ ਦਾ ਕਰਦੇ ਬੰਦੋਬਸਤ, ਉਹਨੂੰ ਸਾਂਭਦੇ ਆ।
ਉੱਚੇ ਵਾਲੀ ਦਾ।
ਹਾਂ, ਬਾਕੀ ਬਾਈ ਮੌਸਮ ਹੋ ਗਿਆ ਹੁਣ ਸਾਫ਼ ਸਾਡੇ ਐਨ।
ਧੁੱਪ ਪੈ ਗਈ ਨਾ ਪੂਰੀ।
ਹੁਣ ਧੁੱਪਾਂ ਨਿਕਲ ਆਈ, ਤਕਰੀਬਨ 4 ਦਾ ਟਾਈਮ ਹੋਇਆ ਵਾ। ਵੀ ਮੌਸਮ ਵੀ ਉੱਪਰ ਸਾਫ਼ ਹੁੰਦਾ ਜਾਂਦਾ, ਵਧੀਆ ਇੱਕ ਨੇ ਤਿੰਨ ਚਾਰ ਦਿਨ ਕੱਢ ਦੇ। ਹੁਣ ਸਾਨੂੰ ਮੀਂਹ ਦੀ ਤਾਂ ਨਹੀਂ ਲੋੜ ਹੈਗੀ, ਮੌਸਮ ਹੈਗਾ, ਫਰਕ ਹੈ। ਰਾਤ ਨੂੰ ਵੀ ਠੰਡਾ ਹੁੰਦਾ, ਹਵਾ ਹੁਵਾ ਚੱਲੀ ਜਾਂਦੀ ਹੈ ਨਾ। ਵੀ ਕੂਲਰ ਕੋਲ ਤਾਂ ਏਸੀ ਲੈ ਕੇ ਹੀ ਪੈਣਾ ਪੈਂਦਾ, ਏਸੀ ਤੇ ਬੰਦ ਆ। ਵੀ ਚਲੋ ਠੀਕ ਆ ਬਾਈ, ਮਿਲਦੇ ਅਗਲੇ ਬਲੌਗ 'ਚ ਫਿਰ। ਅੱਜ ਬਾਈ ਇੱਥੇ ਲੰਗਰ ਵੀ ਲਾਇਆ ਤਾ ਅਸੀਂ, ਪਕੌੜੇ ਘੜੀਏ ਸਲਾਹ ਜੀ ਕਰਕੇ ਲਾ ਤੇ। ਵੀ ਚਲੋ ਆਪਾਂ ਨੂੰ ਜਾਣਾ ਪੈ ਗਿਆ ਚਮਕੌਰ ਸਾਹਿਬ।
ਹੋਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਿਆ ਹਾਲ ਹੈ ਫੁੱਫੜ?
ਬਸ ਠੀਕ ਆ, ਤੂੰ ਸੁਣਾ?
ਵਧੀਆ, ਵਧੀਆ। ਕਿੱਧਰ ਫਿਰਦਾ ਤੂੰ ਘੁੰਮਦਾ ਅੱਜ? ਹੈਂ? ਮੀਂਹ ਗੈਲ ਆ ਗਿਆ।
ਹੋਰ?
ਅੱਛਾ। ਲੋ ਬਾਈ, ਇਹ ਪ੍ਰਾਹੁਣਾ ਸਾਡਾ ਬੜਾ ਸਾਰਿਆਂ ਦੇ, ਸਾਡਾ ਫੁੱਫੜ ਹੈ। ਹੈਗਾ ਤਾਂ ਬਾਈ ਕਿਸੇ ਟਾਈਮ ਚੜ੍ਹਾਈ ਤੀ। ਹੈ ਫੁੱਫੜ?
ਹਾਂ।
ਚੜ੍ਹਾਈ ਤੀ ਮੈਨੂੰ ਸੋਝੀ ਆਇਆ, ਜਾਂ ਮੈਂ ਛੋਟਾ ਜ਼ਿਆਦਾ। ਜਾਂ ਬੋੜਾ ਵੱਜਦੀ ਆ।
ਅੱਛਾ ਜੀ।
ਚੱਲ, ਮੈਂ ਘਰਾਂ ਰਾਤ ਨੂੰ ਇਹ ਨਾ, ਮੈਂ ਦੁੱਧ ਜੇ ਚ ਘੀ ਜਿਹਾ ਪਾ ਕੇ ਦਿੱਤਾ। ਤੇ ਸਵੇਰੇ ਸਾਲਾ ਦਮ ਜਿਹਾ ਚੜ੍ਹੇ।
ਅੱਛਾ।
ਜਤਿੰਦਰ ਨੂੰ ਆਹੋ, ਜਤਿੰਦਰ ਕਹਿੰਦਾ ਹਾਂ, ਮੈਂ ਮੈਨੂੰ ਚੰਗੇ ਡਾਕਟਰ ਕੋਲ ਦਵਾਈ ਲਵਾ, ਭੈਣ ਚੋ ਬੁਰਾ ਹਾਲ ਹੈ।
ਮੈਨੂੰ ਤੈਨੂੰ ਸਾਹ ਹੁਣ ਵੀ ਚੜ੍ਹਦਾ ਲੱਗਦਾ, ਹੁਣ ਵੀ ਸਾਹ ਚੜ੍ਹਿਆ ਲੱਗਦਾ।
ਸਾਹ ਤਾਂ ਕਿਆ ਤੈਨੂੰ ਦੱਸਦਾ।
ਹਾਂ।
ਚੱਲ ਹਸਪਤਾਲ ਆ ਗਏ। ਉਹਨਾਂ ਖੂਨ ਚੈੱਕ ਕਰਿਆ, ਖੂਨ 5 ਗ੍ਰਾਮ। ਬੁਰਾ ਹਾਲ ਕਰਤਾ।
ਹਾਂ।
ਖੂਨ ਚੜਾਉਂਦੇ ਨਾ, ਕਦੇ ਸਾਲੇ ਨਾਲ ਟੀਕਾ ਜਿਹਾ ਭਰ ਕੇ ਇੱਧਰ ਨੂੰ ਲਾ ਦੇਣਾ, ਕਦੇ ਦੂਜੇ ਪਾਸੇ ਦੇ ਖੂਨ ਜਿਹਾ।
ਹਾਂ। ਜੀ।
ਬਾਈ ਚਾਰ ਦਿਨ ਬਹੁਤ ਔਖੇ ਕੱਟੇ ਮੈਂ, ਪਰ ਅਸੀਂ ਸਾਂਝ ਨੂੰ ਚਲੇ ਜਾਂਦੇ ਸੀ ਘਰਾਂ।
ਠੀਕ।
ਸਵੇਰੇ ਨਹਾ ਧੋ ਕੇ ਰੋਟੀ ਰਾਟੀ ਖਾ ਕੇ ਹੁਣ ਫੇਰ ਆ ਕੇ ਪੈ ਜਾਂਦੇ ਸੀ ਬੈੱਡ ਪਰ। ਹੋਰ।